ਚਲੋ ਸਟਾਰਟ ਕਰੋ। ਚਲੋ। ਇੱਥੋਂ ਲੈਫਟ। ਠੀਕ ਹੈ। ਆਹੀ ਲਾਓ ਦੂਜਾ ਗੇਅਰ। ਬਾਕੀ ਜਿਹੜੇ ਮੋੜ ਦੀਂਹਦੇ ਆ, ਉਹ ਦੂਸਰੇ 'ਚ ਕੱਟੀ ਜਾਇਓ। ਜਿੱਦਾਂ ਹੁਣ ਖੁੱਲ੍ਹਾ ਜਿਹਾ ਹੋਇਆ ਆ, ਜਿੱਥੇ ਨਹੀਂ ਦੀਂਹਦਾ ਉਹ ਪਹਿਲੇ ਗੇਅਰ ਵਿੱਚ ਕੱਟੀ ਜਾਇਓ।
ਠੀਕ।
ਬਾਕੀ ਜਿੱਥੇ ਨਹੀਂ ਦੀਂਹਦਾ ਹੌਰਨ ਜ਼ਰੂਰ ਦੇਣਾ ਉੱਥੇ। ਠੀਕ ਹੈ। ਬਸ ਉਨੀ ਕੁ ਰੇਸ ਰੱਖਿਓ ਜਿੰਨੀ ਕੰਟਰੋਲ ਹੁੰਦੀ ਆ।
ਠੀਕ।
ਇੱਥੋਂ ਕੁ ਹੌਲੀ ਰੱਖਿਓ, ਇੱਥੇ ਟੋਏ ਜਿਹੇ ਆ ਮੂਹਰੇ, ਆਹ ਦੇ ਟੋਏ, ਹੌਲੀ। ਸਲੋ ਸਲੋ। ਚਲੋ। ਜਦੋਂ ਇੰਨੀ ਸਲੋ ਹੋ ਜਾਂਦੀ, ਉਦੋਂ ਪਹਿਲਾ ਗੇਅਰ ਪਾ ਲਈਦਾ ਹੁੰਦਾ। ਚਲੋ ਰਹਿਣ, ਹੁਣ ਚੱਲ ਆਪਣੀ ਦੂਜੇ 'ਚ ਕੱਢ ਦੇ। ਤਾਂ ਸਪੀਡ ਜ਼ਿਆਦਾ।